ਆ ਮੇਰਾ ਨਾਮ ਨੀਤਿਕਾ ਖੋਸਲਾ ਮੈਂ ਲੁਧਿਆਣੇ ਤੋਂ ਆਈ ਆ ਤੇ ਇਹ ਮੇਰੀ ਭਾਂਜੀ ਆ ਹਰਮਨਪ੍ਰੀਤਕੌਰ ਸਭ ਦੀ ਪਿਆਰੀ ਹਰਮਨਦੀਪ ਆਰ ਸਾਡਾ ਬਹੁਤ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਇਸ ਟਾਈਮ ਕਿ ਸਾਡੇ ਕੋਲ ਉਸ ਟਾਈਮ ਜਦੋਂ ਸਾਨੂੰ ਨਿਊਜ਼ ਮਿਲੀ ਦੀਦੀ ਨੇ ਗੁੱਡ ਨਿਊਜ਼ ਦਿੱਤੀ ਤੇ ਸਾਡੇ ਕੋਲ ਸਾਡੀ ਅੱਖਾਂ ਚ ਪਾਣੀ ਸੀ ਅਸੀਂ ਉਹ ਮੂਮੈਂਟ ਨੂੰ ਵੀ ਬੜਾ ਯਾਨੀ ਕਿ ਉਹ ਚੀਜ਼ ਨੂੰ ਮਿਸ ਕਿਤਾ ਕਾਸ਼ ਅਸੀਂ ਉੱਥੇ ਹੁੰਦੇ ਤੇ ਅਸੀਂ ਉਹਨੂੰ ਹੱਕ ਕਰਦੇ ਤੇ ਅਸੀਂ ਉਹ ਉਹਨੂੰ ਬਲੇਸਿੰਗ ਦਿੰਦੇ ਆਪਣੀਆਂ ਤੇ ਚਲੋ ਠੀਕ ਹੈ ਬਟ ਹੁਣ ਇਹ ਚੀਜ਼ ਸਾਨੂੰ ਪ੍ਰਾਊਡ ਫੀਲ ਹੁੰਦੀ ਹੈ ਕਿ ਬੱਚਾ ਸਾਡਾ 5th ਕਲਾਸ ਚ ਸੀ ਜਦੋਂ ਉਹ ਆਪਣਾ ਅਮਰੀਕਾ ਗਿਆ ਤੇ ਸਾਡੇ ਜੀਜਾ ਜੀ ਨੇ ਬਹੁਤ ਕੀਤਾ ਜੇ ਅੱਜ ਉਹ ਹੁੰਦੇ ਸਾਡੇ ਜੀਜਾ ਜੀ ਕਿੰਨਾ ਪ੍ਰਾਊਡਲੀ ਮੂਮੈਂਟ ਉਹਨਾਂ ਨੇ ਮਿਸ ਕਰਤਾ ਤੇ ਅੱਜ ਉਹਨਾਂ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਤੇ ਚਲੋ ਨਹੀਂ ਕਰ ਪਾਈ ਪਰ ਉਹ ਸਭ ਕੁਝ ਦੇਖ ਰਹੇ ਨੇ ਆਪਣੀ ਬlesing ਦੇ ਰਹੇ ਨੇ ਕਿ ਉਹਨਾਂ ਨੇ ਮੇਰੀ ਪੰਜ ਪੰਜ ਨੇ ਆਪਣੀ ਡਾਕਟਰ ਰਵੀਨਾਲ ਦੀ ਨਾਲ ਕਰ ਰਹੀ ਹੈ ਉਹ ਇਸ ਟਾਈਮ ਡੈਂਟਲਜ਼ ਦਾ ਟੈਂਟਰਸ ਵੀ ਕਰ ਰਹੀ ਹੈ ਉਹ ਤੇ ਜੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ 12-12 ਘੰਟੇ ਤੁਹਾਨੂੰ ਪਤਾ ਉੱਥੇ ਵਾਕ ਕਰ ਆਂਦੇ ਆ ਹਨਾ ਟ੍ਰੇਨਿੰਗ 'ਚ ਬੈਗ ਦਿੰਦੇ ਆ ਹੈਵੀ ਵਾਲੇ ਬੈਗ ਦਿੰਦੇ ਆ ਤੇ ਉਸ ਤੋਂ ਬਾਅਦ ਉਹਦਾਂ ਨੂੰ 20 ਘੰਟੇ ਦੀ ਟ੍ਰੇਨਿੰਗ ਦਿੱਤੀ ਉਸ ਤੋਂ ਬਾਅਦ بارش ਵਿੱਚ ਉਹਨਾਂ ਨੇ ਤਿੰਨ-ਤਿੰਨ ਚਾਰ-ਚਾਰ ਦਿਨ ਰੱਖਿਆ ਔਰ ਜ਼ਮੀਨ 'ਤੇ ਸੌਣਾ ਪੈਂਦਾ ਸੀ ਬੱਚਿਆਂ ਨੇ ਬੱਚਿਆਂ ਨੂੰ ਜਾਨੀ ਕਿ ਇੰਨੀ ਹਾਰ ਟ੍ਰੇਨਿੰਗ ਉਸ ਕੁੜੀ ਨੇ ਆਪਣੀ ਪੂਰੀ ਕੀਤੀ ਦੇਦੀਆਂ ਨੂੰ ਅਸੀਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਦੇਖੋ ਜੇ ਬੱਚਾ ਵਿਦੇਸ਼ ਜਾ ਕੇ ਆਪਣਾ ਨਾਮ ਕਰ ਰਿਹਾ ਤੇ ਅਸੀਂ ਇੱਥੇ ਕਿਉਂ ਨਹੀਂ ਕਰ 파ਰੇ ਤੇ ਆਦੀਆਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਪੜੋ ਲਿਖੋ ਔਰ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ ਜਿਵੇਂ ਸਾਡੀ ਹਰਮਨ ਹਰਮਨਦੀਪ ਨੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨੇ ਮੇਰੀ ਦੀਦੀ ਨੇ ਬਹੁਤ ਸਟਰਗਲ ਕੀਤਾ ਅੱਜ ਉਹਨਾਂ ਦਾ ਸਟਰਗਲ ਕਾਮਯਾਬ ਹੋ ਗਿਆ ਅੱਜ ਉਹਨਾਂ ਨੂੰ ਸਾਨੂੰ ਪਤਾ ਕਿ ਉਹ ਇਸ ਟੈਂਪ ਕਿੰਨੇ ਖੁਸ਼ ਹੋਣਗੇ ਕਿਉਂਕਿ ਉਹਨਾਂ ਨੇ ਇੰਡੀਆ ਰਹਿ ਕੇ ਵੀ ਬਹੁਤ ਸਟਰਗਲ ਕੀਤਾ ਹੁਣ ਬਾਹਰ ਜਾ ਕੇ ਵੀ ਬਹੁਤ ਸਟਰਗਲ ਕਰ ਰਹੇ ਨੇ ਆਪਣੇ ਬੱਚਿਆਂ ਪਿੱਛੇ ਦਿਲ ਜਾਨ ਨਾਲ ਮਿਹਨਤ ਕਰ ਰਹੇ ਨੇ ਚਲੋ ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਔਰ ਤਰੱਕੀਆਂ ਬਖਸ਼ੇ ਔਰ ਹਮੇਸ਼ਾ ਖੁਸ਼ ਰਹਿਣ ਥੈਂਕ ਯੂ ਮੇਰਾ ਨਾਮ ਰਜਿੰਦਰ ਕੋਹਰੇਗਾ ਤੇ ਮੇਰੀ ਭਾਂਜੀ ਹਰਮਨਦੀਪ ਕੌਰ ਹੈਗੀ ਮੇਰੀ ਸਿਸਟਰ ਦੀ ਲੜਕੀ ਜੋ ਅਮਰੀਕਾ ਵਿੱਚ ਆਪਣੀ ਪੜ੍ਹਾਈ ਕੀਤੀ ਉਹਨਾਂ ਨੇ ਔਰ ਆਰਮੀ ਵਿੱਚ ਉਹਨਾਂ ਨੇ ਜਿੱਦਾਂ ਜੁਆਇਨ ਕੀਤਾ ਹੈਗਾ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਇਹ ਇਸ ਇਸ ਵੱਡੇ ਅਹੁਦੇ ਤੇ ਪਰ ਪੁੱਜੀ ਹੈਗੀ ਆ ਤੇ ਬਾਕੀ ਉਹਨੇ ਸਾਡੇ ਹਲਕੇ ਗੜਸ਼ੰਕਰ ਤੇ ਬੀਤ ਇਲਾਕੇ ਵੀ ਦਾ ਨਾਮ ਰੋਸ਼ਨ ਕੀਤਾ ਹੈਗਾ ਤੇ ਬਾਕੀ ਸਾਨੂੰ ਤਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਆ ਤੇ ਬਾਕੀ ਮੈਂ ਆਪਣੇ ਹੋਰ ਜਨਕੀ ਕੁੜੀਆਂ ਨੂੰ ਆਪਣੇ ਪਿੰਡ ਦੇ ਪੰਜਾਬ ਦੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੜ੍ਹ ਲਿਖ ਕੇ ਆਪਣੇ ਪੰਜਾਬ ਦਾ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰ ਬਸ ਗਲਤ ਰਸਤੇ ਵਿੱਚ ਨਹੀਂ ਜਾਣਾ ਹੈਗਾ ਬਸ ਆਪਣੀ ਪੜ੍ਹਾਈ ਵੱਲ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਜੀ ਜਦੋਂ ਨਹੀਂ ਹਰਮਨ ਦੀ ਬਿਕੌਰ ਮੇਰੀ ਭੈਣ ਦੀ ਮੇਰੀ ਮਾਸੇ ਦੀ ਗੁੜੀ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ ਕਿ ਉਹ ਬਾਹਰਲੀ ਆਰਮੀ ਚ ਸਿਲੈਕਟ ਹੋਈ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ ਬਹੁਤ ਗਰਵ ਵੀ ਹੋਇਆ ਬਾਹਰਲੀ ਮਿਲਟਰੀ ਚ ਸਿਲੈਕਟ ਹੋਣਾ ਤੇ ਬਹੁਤ ਸਿਰਫ ਮਾਨ ਵਾਲੀ ਗੱਲ ਨਹੀਂ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਵੀ ਹੈਗਾ ਇਹ ਮੈਨੂੰ ਪਤਾ ਮੇਰੀ ਭੈਣ ਇਹ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਊਗੀ ਤੇ ਮੈਨੂੰ ਤਾਂ ਬਹੁਤ ਹੀ ਗਰਵ ਹੋਇਆ ਮੈਂ ਬਹੁਤ ਤੇ ਉਹਨੇ ਇੱਕ ਨਵਾਂ ਰਾਹ ਵੀ ਖੋਲੇ ਕਿ ਜਿੱਥੇ ਪਤਾ ਲੱਗਾ ਕਿ ਅਜੇ ਤੀ ਹਾਂ ਵੀ ਬਹੁਤ ਕੁਝ ਕਰਛਾ ਦੀਆਂ ਕਰਨਾ ਹੋਵੇ। ਬਾਕੀ ਮੈਂ ਬਹੁਤ ਖੁਸ਼ ਹੈ। ਮੇਰਾ ਮੈਂ ਹੈਗਾ ਮਹਿੰਦਰ ਸਿੰਘ ਬੱਚੀ ਦਾ ਮੁੰਡਾ ਹਾਂ। ਹਾਂਜੀ। ਬਹੁਤ ਬਹੁਤ ਜਿੰਦਨ ਦਾ ਸਾਨੂੰ ਪਤਾ ਲੱਗਾ ਸਾਨੂੰ ਕੋਈ ਸਾ ਵੀ ਖੁਸ਼ੀ ਦਾ ਕੋਈ ਹੰਤ ਨਹੀਂ ਰਿਹਾ। ਪੜਨ ਦੇ ਵਿੱਚ ਕਿਹੋ ਜਿਹੀ ਸੀ? ਪੜਨੇ ਨੂੰ ਬਹੁਤ ਤੇਜ਼ ਸੀ। ਇੱਥੇ ਵੀ ਬਾਹਰ ਜਾ ਕੇ ਵੀ ਉਹ ਆਪਣਾ ਉਹ ਨਾਮ ਉਹ ਰਚਨ ਕੀਤਾ। ਮਾ ਬਹਾ ਕੋ ਦਾ ਬਲੇ ਬਲੇ ਕਰਦੀ ਮੇਰੇ ਨਾਮ ਕੇ ਤੁਮ ਪਰੰਜੀ ਸਿੰਘ ਹੈ ਤੇ ਮੈਂ ਇਸ ਪਿੰਡ ਹੈਬਵਾਲ ਦੇ ਰਹਿਣ ਵਾਲਾ ਇਹ ਬੇਟੀ ਜੋ ਹਰਮਨਦੀਪ ਹੈ ਜਿਸ ਨੇ ਜਾ ਕੇ ਵਿਦੇਸ਼ ਦੀ ਧਰਤੀ ਉਤੇ ਸਾਡੇ ਪਿੰਡ ਹੈਬਵਾਲ ਪੰਜਾਬ ਅਤੇ ਭਾਰਤ ਵਰਸ਼ ਦਾ ਨਾਮ ਉੱਚਾ ਰੁਸ਼ਨ ਕੀਤਾ ਹੈ ਸਨ ਬਹੁਤ ਖੁਸ਼ੀ ਹੈ ਕਿ ਇੱਕ ਛੋਟੀ ਜੀ ਬੇਟੀ ਨੇ ਜਾ ਕੇ ਇੰਡੀਆ ਤੋਂ ਜਾ ਕੇ ਵਿਦੇਸ਼ ਵੀ ਜਾ ਕੇ ਨਾਮ ਕਮਾਇਆ ਹੈ ਇਹ ਬੱਚਾ ਦੇ ਮਾਤਾ ਨਰਿੰਦਰ ਕੌਰ ਜੀ ਜੋ ਕਿ 2 ਸਾਲ ਪਹਿਲਾਂ ਉਹ ਗਏ ਨਹੀਂ ਪਰ ਬੱਚੇ 7 ਤੋਂ 800 8 7 ਤੋਂ 8 ਸਾਲ ਪਹਿਲਾਂ ਇੱਥੋਂ ਜਾ ਚੁੱਕੇ ਸਨ ਸਭ ਤੋਂ ਅੱਜ ਉਹਨਾਂ ਦਾ ਰਿਜ਼ਲਟ ਜੋ ਕਿ ਸਭ ਤੋਂ ਛੋਟੀ ਬੇਟੀ ਹੈ ਉਹ ਯੂਐਸ ਆਰਮੀ ਦੇ ਵਿੱਚ ਐਜੇ ਸਪਾਈ ਦੇ ਤੌਰ ਤੇ ਭਰਤੀ ਹੋਈ ਮੈਂ ਖੁਦ 32 ਸਾਲ ਸਰਵਿਸ ਕਰਕੇ ਆਇਆ ਫੌਜ ਦੇ ਵਿੱਚ ਮੈਨੂੰ ਪਤਾ ਹੈ ਕਿ ਇੱਕ ਬੱਚੇ ਸਪਾਈ ਨੂੰ ਕਿੰਨੀ ਜ਼ਿਆਦਾ ਮਿਹਨਤ ਮਛਤ ਕਰਨੀ ਪੈਂਦੀ ਜਿਵੇਂ ਦੱਸਿਆ ਕਿ ਰਾਤ ਨੂੰ ਵੀ ਇਸੇ ਜਾਣਾ ਹੁੰਦਾ ਸਵੇਰੇ ਜਾਣਾ ਕਿਤੇ ਪਾਣੀ ਵੀ ਜਾਣਾ ਜੰਗਲਾਂ ਵੀ ਜਾਣਾ ਹੁੰਦਾ ਅਲੱਗ-ਅਲੱਗ ਪ੍ਰਕਾਰ ਦੇ ਐਡਵੈਂਚਰਸ ਕਲਾਸੇ ਕਰਾਉਂਦੇ ਨੇ ਉਹ ਉਹਨਾਂ ਟ੍ਰੇਨਿੰਗ ਤੋਂ ਬਾਅਦ ਹੀ ਜਾ ਕੇ ਬੱਚਾ ਇੱਕ ਸਾਲ ਜਾਂ ਡੇਢ ਸਾਲ ਦੇ ਬਾਅਦ ਜਾ ਕੇ ਬੱਚਾ ਬਣ ਜਾਂਦਾ ਹੈ ਤਾਂ ਉਹ ਬੱਚੀ ਨੇ ਇਸ ਪੜਾਅ ਨੂੰ ਪੂਰਾ ਕਰਕੇ ਆ ਜਿਵੇਂ ਮਲੇ ਇੱਕ ਯੂਐਸ ਆਰਮੀ ਵਿੱਚ ਇੱਕ ਸਪਾਈ ਦੇ ਤੌਰ ਤੇ ਭਰਤੀ ਹੋਈ ਹੈ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਵੀ ਦਾ ਨਾਮ ਰੌਸ਼ਨ ਕੀਤਾ ਹੈ ਮੈਂ ਇਹੀ ਅਰਦਾਸ ਕਰਦਾ ਹਾਂ ਕਿ ਬੱਚੀ ਨੇ ਜਿਸ ਤਰ੍ਹਾਂ ਸਾਡੀ ਬੱਚੀ ਨੇ ਨਾਮ ਕੀਤਾ ਇਸ ਤਰ੍ਹਾਂ ਪੰਜਾਬ ਦੀਆਂ ਬਾਕੀ ਬੱਚਿਆਂ ਵੀ ਆਪਣੇ ਪੜ੍ਹਾਈ ਨੂੰ ਮੁੱਖ ਰੱਖ ਕੇ ਬਾਕੀ ਜਿਹੜੇ ਬੱਚੇ ਨੇ ਪੰਜਾਬ ਦੇ ਉਹਨਾਂ ਵੀ ਮੈਂ ਰਿਕੁਐਸਟ ਕਰਦਾ ਕਿ ਜਿਹੜਾ ਨਸ਼ਾ ਨੂੰ ਛੱਡ ਕੇ ਆਪਣਾ ਬੇਲਣਪਾਣਾ ਛੱਡ ਕੇ ਆਪਣੀ ਪੜ੍ਹਾਈ ਸਖਤ ਮਿਹਨਤ ਕਰਨ ਤਾਂ ਕਿ ਆਪਣੇ ਮਾਪੇ ਆਪਣੇ ਦੇਸ਼ ਅਤੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰ ਜੀ